doaba sports club ਦੇ ਵੱਲੋਂ kapurthala ਦੇ ਗੁਰੂ ਨਾਨਕ ਸਟੇਡੀਅਮ ਵਿਖੇ ਕਰਵਾਈ ਗਈ ਜ਼ਿਲ੍ਹਿਆਂ ਦੀ ਚੈਂਪੀਅਨਸ਼ਿਪ kapurthala ਦੀ ਟੀਮ ਨੇ ਹਰਿਆਣਾ ਦੀ ਟੀਮ ਨੂੰ ਹਰਾ ਕੇ ਆਪਣੇ ਨਾਮ ਕਰ ਲਈ ਹੈ। kapurthala ਦੀ ਜੇਤੂ ਟੀਮ ਨੂੰ 5 ਲੱਖ ਰੁਪਏ ਅਤੇ ਹਰਿਆਣਾ ਦੀ ਉਪ ਜੇਤੂ ਟੀਮ ਨੂੰ 4 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਫਾਈਨਲ ਮੈਚ ਦੇ ਵਿੱਚ ਹਰਮਨ ਬੁਲਟ ਬੈਸਟ ਰੇਡਰ ਅਤੇ ਅਰਸ਼ ਚੌਲਾ ਸਾਹਿਬ ਬੈਸਟ ਜਾਫੀ ਐਲਾਨੇ ਰਹੇ। ਦੋਨਾਂ ਖਿਡਾਰੀਆਂ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ। kabaddi ਚੈਂਪੀਅਨਸ਼ਿਪ ਦੇ ਦੌਰਾਨ ਵਿਧਾਇਕ ਰਾਣਾ ਗੁਰਜੀਤ ਸਿੰਘ ਹਲਕਾ kapurthala ਤੇ ਵਿਧਾਇਕ ਗੁਰਲਾਲ ਘਨੌਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਉਹਨਾਂ ਨੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ ਹੈ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਇਸ ਦੌਰਾਨ ਖੇਡ ਜਗਤ ਦੀਆਂ ਉੱਘੀਆਂ ਹਸਤੀਆਂ ਵੀ ਵਿਸ਼ੇਸ਼ ਤੌਰ ਤੇ ਪਹੁੰਚੀਆਂ ਨੇ। doaba sports club ਦੇ ਵੱਲੋਂ kabaddi ਦੇ ਸਾਬਕਾ ਖਿਡਾਰੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਬਹੁਤ ਬਹੁਤ ਧੰਨਵਾਦ ਜੀ। kapurthala ਦੇ ਇਸ ਖੇਡ ਸਟੇਡੀਅਮ ਦੇ ਵਿੱਚ ਤਕਰੀਬਨ ਜਦੋਂ ਦੇ ਜੰਮੇ ਉਦੋਂ ਪਹਿਲਾਂ ਦੀ ਇੱਥੇ kabaddi ਹੁੰਦੀ ਹੈ ਤੇ ਹਮੇਸ਼ਾ ਉਸ ਸਮੇਂ ਦੇ ਸਟਾਰ ਪਲੇਅਰ ਖੇਡੇ ਸਾਰੇ ਇੱਥੇ। ਜਿਹੜੇ ਪਲੇਅਰ ਰਿਟਾਇਰ ਹੋ ਗਏ, ਉਹਨਾਂ ਨੇ ਉਸ ਤੋਂ ਬਾਅਦ kabaddi ਦੀ ਕਮਾਂਡ ਸੰਭਾਲੀ। ਜਿਹੜੇ ਅੱਜ ਸਾਡੀ ਸਾਰੀ ਟੀਮ ਹੈ, ਪੰਮੇ ਹਰੀ, ਸੋਨੂ ਹਰੀ, ਸਾਰੀ ਟੀਮ ਹੈ, ਇਹਨਾਂ ਨੇ ਰਲ ਕੇ ਜਿਹੜਾ ਅੱਜ ਚੈਂਪੀਅਨਸ਼ਿਪ ਕਰਾਈ। ਬੜਾ ਵਧੀਆ ਸਾਰੇ ਪਲੇਅਰਾਂ ਨੇ ਜਿਹੜਾ ਵਧੀਆ ਇੱਕ ਅੱਜ ਮੈਨੂੰ ਲੱਗਦਾ ਪਹਿਲੀ ਵਾਰੀ ਇਹਨਾਂ ਨੇ ਤਜਰਬਾ ਕੀਤਾ, ਅੱਗੋਂ ਹੋਰ ਕਰਨਗੇ, ਹੋਰ ਵਧੀਆ ਹੋ ਜਾਏਗਾ।
ਘਨੌਰ ਸਾਹਿਬ, ਪੰਜਾਬ ਦੀ kabaddi ਟੀਮ ਨੈਸ਼ਨਲ ਗੇਮਾਂ 'ਚ ਖੇਡਣ ਗਈ ਹੈ, ਉਹਨਾਂ ਤੋਂ ਖਿਡਾਰੀ ਨਹੀਂ ਪੂਰੇ ਹੋਏ, ਹਰਿਆਣੇ ਦੇ ਖਿਡਾਰੀ ਪਾਉਣੇ ਪਏ ਆ, ਕੀ ਕਾਰਨ ਹੈ?
ਨਹੀਂ, ਬਿਲਕੁਲ ਜੀ, ਆਪਾਂ ਇਹਦੇ ਤੇ ਸੁਧਾਰ ਕਰਦੇ ਹਾਂ ਜੀ ਬਿਲਕੁਲ, ਪਰ 18 ਸਾਲਾਂ ਬਾਅਦ ਜਿਹੜਾ ਪੰਜਾਬ ਦਾ ਮੈਡਲ ਆਇਆ, ਜਿੰਨਾ ਟਾਈਮ ਤੁਸੀਂ ਕੁਆਲੀਫਾਈ ਨਹੀਂ ਕਰਦੇ ਓਨਾ ਟਾਈਮ ਤੁਸੀਂ ਨਾ ਤਾਂ ਨੈਸ਼ਨਲ ਗੇਮਾਂ ਖੇਡ ਸਕਦੇ ਹੋ ਤੇ ਨਾ ਤੁਸੀਂ ਫੈਡਰੇਸ਼ਨ ਕੱਪ ਖੇਡ ਸਕਦੇ ਹੋ। ਹੁਣ ਪੰਜਾਬ ਦੀ ਟੀਮ ਜਿਹੜੀ ਨੈਸ਼ਨਲ ਗੇਮਾਂ ਦੇ ਵਿੱਚ ਵੀ ਤੇ ਫੈਡਰੇਸ਼ਨ ਕੱਪ ਦੀ ਵੀ ਨਿਰੋਲ ਖੇਡੇਗੀ ਤੇ ਦੋ ਸਾਨੂੰ ਨਵੇਂ ਕੰਪੀਟੀਸ਼ਨ ਮਿਲ ਗਏ। 18 ਸਾਲਾਂ ਬਾਅਦ ਪੰਜਾਬ ਦਾ ਜਿਹੜਾ ਬ੍ਰੌਂਜ਼ ਮੈਡਲ ਆਇਆ। ਕਈ ਵਾਰੀ ਆਪਾਂ ਨੂੰ ਕੋਈ ਨਵੇਂ ਤਜਰਬੇ ਕਰਨ ਲਈ, ਨਵੇਂ ਐਕਸਪੈਰੀਮੈਂਟ ਕਰਨ ਲਈ ਇਹ ਸਾਰਾ ਕੁਝ ਕਰਨਾ ਪੈਂਦਾ।
ਸੋ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜ਼ਿਆਦਾ ਜਿਹੜਾ thanks ਕਰਨਾ ਚਾਹੁੰਦਾ ਆਪਣੇ ਜਿਹੜੇ ਮੇਰੇ ਸਰੀ ਤੋਂ ਉੱਥੋਂ ਭਰਾ ਆਏ ਨੇ, ਜੈਸ ਭਿੰਦਾ ਭਾਜੀ ਹੋ ਗਿਆ, ਚੰਨਾ ਭਾਜੀ ਹੋ ਗਿਆ, ਬਾਕੀ ਪੰਮੇ ਭਾਜੀ ਹੋਣੀ ਸਾਰੇ ਉਹ ਇੱਥੇ ਪਹੁੰਚੇ।
ਖੇਡ kabaddi ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਖਿਡਾਰੀ ਸਾਡਾ ਨਹੀਂ ਬਣਿਆ ਹੋਵੇ, ਇਹ ਬਹੁਤ ਵੱਡੀ ਗੱਲ ਹੈ। ਮੈਂ ਭਾਦਸੋਂ ਦੇ ਵਿੱਚ ਵੀ ਆਖਿਆ ਸੀਗਾ, ਅੱਜ kapurthala ਦੇ ਵਿੱਚ ਹੀ ਆਖ ਰਿਹਾ ਵੀ ਗੁਰਲਾਲ ਘਨੌਰ ਵਾਹਿਦ ਪੰਜਾਬ ਦਾ ਇਹੋ ਜਿਹਾ ਐਮਐਲਏ ਹੈ ਜਿਹੜਾ ਸਮੁੱਚੇ ਪੰਜਾਬ ਦੇ ਖਿਡਾਰੀ ਬਾਰਡਰ ਤੋਂ ਲੈ ਕੇ ਇੱਧਰ ਵਾਹਗੇ ਬਾਰਡਰ ਤੱਕ ਤੇ ਉਧਰ ਹਿਮਾਚਲ ਪਠਾਨਕੋਟ ਏਰੀਏ ਤੋਂ ਲੈ ਕੇ ਜਲਾਲਾਬਾਦ ਫਾਜ਼ਿਲਕਾ ਤੱਕ ਜਿੱਥੇ ਵੀ ਕਿਤੇ kabaddi ਵਾਲੇ ਦੇ ਵਿਕਾਸ ਕੰਮ ਪੈਂਦਾ, 24 ਘੰਟੇ ਦੇ ਵਿੱਚ ਕਦੇ ਵੀ ਇਹ ਤਤਪਰ ਰਹਿੰਦੇ ਨੇ ਗੁਰਲਾਲ ਘਨੌਰ ਜੀ।
ਪਿਛਲੇ ਡੇਢ ਮਹੀਨੇ ਤੋਂ ਮੈਂ ਦੇਖ ਰਿਹਾ ਇਹ ਕੰਮ ਕਰ ਰਿਹਾ, ਬਹੁਤ ਜ਼ਿਆਦਾ ਹਾਰਡ ਵਰਕ ਕਰਕੇ ਜਿਹੜਾ ਇਹਨਾਂ ਨੇ ਅੱਜ ਇਹ ਟੂਰਨਾਮੈਂਟ ਕਰਾਇਆ। ਬਹੁਤ ਲੋਕ ਪਹੁੰਚੇ, ਬੜਾ ਸਕਸੈਸਫੁਲ ਹੋਇਆ, ਬਹੁਤ ਖੁਸ਼ੀ ਹੋਈ ਤੇ ਬੜਾ ਮੈਨੂੰ ਇਹਨਾਂ ਤੇ ਮਾਣ ਆ ਕਿ ਇਹ ਮੇਰੇ ਦੋਸਤ ਨੇ, ਸਾਰੇ ਮੇਰੇ ਫਰੈਂਡ ਨੇ। ਸੋ ਬਹੁਤ ਵਧੀਆ ਲੱਗਿਆ। ਮੈਂ ਜਿੱਦਣ ਦਾ ਇੱਥੇ ਇੰਡੀਆ ਆਇਆ ਹੋਇਆ, ਹਰੇਕ ਕਾਰਨਰ ਤੇ ਜਦੋਂ ਮੈਂ ਦੇਖਦਾ ਇਹਨਾਂ ਦੀਆਂ ਫੋਟੋਆਂ ਲੱਗੀਆਂ। ਸੋ ਮੈਂ ਸਾਰਿਆਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਦੱਸਦਾ ਕਿ ਇਹ ਮੇਰੇ ਫਰੈਂਡ ਨੇ।
ਸਾਰੇ ਸਾਡੀ ਖੇਡ kabaddi ਦਾ ਇਹ ਬਹੁਤ ਬਹੁਤ ਧੰਨਵਾਦੀ ਨੇ।
ਬਹੁਤ ਵਧੀਆ ਲੱਗਿਆ। ਸੋ ਬਾਕੀ ਟੂਰਨਾਮੈਂਟ ਤੇ ਬਾਕੀ ਜਿਹੜੇ ਉਹਦਾ ਸਪੋਰਟਸ ਆ, ਬਹੁਤ ਵਧੀਆ ਹੋਈ ਆ।
ਦੋਨੇ ਵਾਲੇ ਦੇ ਬਹੁਤ ਬਹੁਤ ਮੁਬਾਰਕਬਾਦ।
ਸੋ ਚੰਗਾ ਲੱਗਿਆ ਇਹ ਮਾਹੌਲ ਦੇਖ ਕੇ ਪੰਜਾਬ ਦੇ ਵਿੱਚ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?
ਸਪੋਰਟਸ ਦੇ ਨਾਲ ਵੱਧ ਤੋਂ ਵੱਧ ਜਿੰਨਾ ਜੁੜ ਸਕਦੇ ਹੋ ਸਪੋਰਟਸ ਦੇ ਨਾਲ ਜੁੜੋ।
ਗੁਰਲਾਲ ਸੋਹਲ ਵੀ ਆ ਰਹੇ, 5 ਲੱਖ ਦੇ ਨਾਲ ਮਾਨ ਸਨਮਾਨ ਗੁਰਲਾਲ ਸੋਹਲ ਦਾ।
ਨਸ਼ਿਆਂ ਦਾ, ਕ੍ਰਾਈਮ ਦਾ ਜੇ ਕੋਈ ਹੱਲ ਹੈ, ਉਹ ਇੱਕ ਸਪੋਰਟਸ ਹੈ।
ਨਾਲ ਹੀ ਆਪਾਂ ਸਮੁੱਚੀ ਖੇਡ kabaddi ਕਲੱਬ ਜਿੱਥੇ ਨੀਟੂ ਕੰਗ ਜੀ ਬਖਾਨ ਦੇ ਥੋੜਾ ਮਾੜਾ ਆ ਜਾ ਕੇ 5 ਲੱਖ ਦੀ ਨਕਦ ਰਾਸ਼ੀ ਦੇ ਨਾਲ ਇਹ ਮਾਨ ਸਨਮਾਨ ਜਿਹੜਾ ਗੁਰਲਾਲ ਸੋਹਲ ਦਾ ਕੀਤਾ ਜਾਊਗਾ।
ਸੋ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਜੁੜ ਤੇ ਨਾਲ ਹੀ ਨਾਲ ਜਿਹੜੇ ਸਪਾਂਸਰਸ ਨੇ, ਪ੍ਰਮੋਟਰਸ ਨੇ, ਜਿਹੜੇ ਜੋੜਦੇ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸੁਸਾਇਟੀ ਨੂੰ ਬੈਟਰ ਬਣਾਉਣ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਸਰ।